ਓਏ ਖੜ ਜਾ, ਮੂਹਰ ਨੂੰ, ਮੂਹਰ ਨੂੰ ਖੜ ਜਾ। ਨਿਕਲ ਗਿਆ ਟੋਚਨ। ਆ ਜਾ।
ਓ ਚਾਰ ਪੱਟੀਆਂ, ਚਾਰ ਪੱਟੀਆਂ। ਓ ਚੋਕ ਮਗਰ ਧੱਕ ਦੇ ਚੋਕ। ਓ ਚਾਰ, ਚਾਰ, ਚਾਰ। ਓ ਰੋਕ ਲਾ ਓਏ। ਯਾਰ ਤੇਰੀ ਮਾਂ ਚ।
ਵੀ ਬੰਦ ਹੋ ਗਿਆ। ਉਹ ਲਿਆਂਦਾ ਖਿੱਚੀ ਜਮਾਂ ਬੰਦ ਹੋਏ ਨੂੰ। ਛੱਡ ਦੇ ਕਲੱਚ ਕਲੁੱਚ ਇਹਦਾ। ਲੈ, ਲੈ, ਲੈ। ਲੈ, ਲੈ, ਲੈ। ਟੋਕਰਾ ਜਿਹਾ ਮੈਂ ਆਖਿਆ ਇਹਨੂੰ ਪਾਈ ਦਿਓ ਟਰਾਲੀ ਦੇ ਵਿੱਚ, ਉਹਦਾ ਹੁਣ ਜਾਊਗੀ। ਤੇ ਇੱਧਰ ਖਾਲ ਦਾ ਪਾਣੀ ਨਾਲ ਟੁੱਟਣ ਤੋਂ ਬਾਅਦ ਇਹ 3:30 ਹੋ ਗਏ, ਦੂਜਾ ਦਿਨ ਚੜ੍ਹ ਗਿਆ। ਤੇ ਫੇਰ ਖੋਹਣ ਲੱਗ ਗਏ, ਕਿਉਂਕਿ ਇੱਧਰ ਪੱਕਾ ਖਾਲ ਆ ਗਿਆ। ਨਹਿਰ ਦੇ ਨਾਲ ਨਾਲ ਨਾ, ਨਹਿਰ ਦੇ ਨਾਲ ਨਾਲ ਖੋਹਣ ਲੱਗ ਗਿਆ ਜੇ ਟਰੈਕਟਰ। ਉਹ ਖੜ ਜਾ, ਧੱਕਾ ਕਾਹਤੋਂ ਕਰਦਾ? ਉਹ ਸੰਗਲ ਨਿਕਲ ਗਿਆ। ਲੈ ਵੀ ਸੰਗਲ ਨਿਕਲ ਗਿਆ।
ਓ ਮਹਿੰਦਰੀ ਕਿੱਧਰ ਖੁੱਭ ਗਈ? ਉਧਰ ਖੁੱਭੀ ਖੜੀ ਆ। ਲੈ ਵੀ ਦੋਨੇ ਟਰੈਕਟਰ ਪਰਲੇ ਪਾਸੇ। ਠੀਕ ਆ, ਲੈ ਵੀ ਮਿੱਤਰੋ, ਪਰਲੇ ਪਾਸੇ ਮਹਿੰਦਰਾ ਖੁੱਭ ਗਿਆ, ਇੱਧਰ 855 ਖੁੱਭ ਗਿਆ ਚੋਬਰ ਦੇ। ਉਹ ਤੀਜੇ ਲੋਹ ਚ ਲਾਈਂ, ਪਹਿਲੇ ਲੋਹ ਚ ਨਾ ਲਾਈਂ, ਤੀਜੇ ਚ। ਬਸ ਠੀਕ ਆ, ਗੋਡੇ ਨਾਲ ਲਾ ਲਾ ਰੇਸ। ਆਏਂ ਨੂੰ, ਆਏਂ ਨੂੰ, ਆਏਂ ਨੂੰ ਕੱਢ ਇਹਨੂੰ। ਸਿੰਗਲ ਟਾਇਰ ਕਰਿਆ ਮਿੱਤਰੋ, ਫੇਰ ਵੀ ਦੇਖ ਲਓ ਕਿਹੜੇ ਲੋਟ ਕੱਢਦੇ ਜਾਂਦੇ ਆ। ਉਧਰੋਂ ਦੇਖੋ। ਹੈਂ?
ਮਹਿੰਦਰੀ ਤਾਂ ਬੰਦ ਹੋ ਗਈ।
ਮਹਿੰਦਰੀ ਬੰਦ ਹੋ ਗਈ।
ਉਹਦਾ ਸਟਾਰਟ ਨਹੀਂ ਹੋਈ।
ਉਹ ਪਹਿਲਾਂ ਮੈਨੂੰ ਐ ਹੋ ਗਿਆ ਸਪੈਂਡਲ ਟੁੱਟ ਗਿਆ ਉਹਦੇ ਭੈਣਾ ਜਦੋਂ ਇੱਥੇ ਹੋਇਆਗਾ।
ਨਾ, ਸਪੈਂਡਲ ਨਹੀਂ ਟੁੱਟੇ ਹੈਗੇ।
ਠੀਕ ਆ। ਹਾਂ, ਚੱਲ ਆ ਜਾ ਉਹਦੇ ਕੋਲੇ ਚੱਲੀਏ, ਮਹਿੰਦਰੀ ਕੋਲੇ।
ਪਹਿਲਾਂ ਇਹਨਾਂ ਦਾ ਟੋਚਨ ਤਾਂ ਕੱਢ ਲਈਏ।
ਇਹਦਾ ਕੱਢ ਲੈਣਗੇ ਟੋਚਨ, ਇਹਦਾ ਨਿਕਲ ਆਇਆ।
ਮਹਿੰਦਰੀ ਮੇਰੇ ਹਿਸਾਬ ਨਾਲ ਮਸ਼ੀਨ ਨੇ ਖਿੱਚ ਲਈ।
ਹੈਂ, ਚਾਰ ਜ਼ਿਆਦਾ ਤੇਰਾ ਬਹਿੰਦਾ ਤੁਰਿਆ ਜਾਂਦਾ ਅੜੀ। ਹਾਂ, ਤਾਹਾਂ ਨਹੀਂ ਆਉਣ ਦਿੰਦੇ। ਝੋਟੇ ਦੋਨੇ ਸੱਟੇ ਹੋਏ ਆ, ਬਦਲ ਬਦਲ ਬੈਠੀ ਜਾਂਦੇ ਆ।
ਇਹਨੂੰ ਮੈਂ ਕਿਹਾ ਟੋਕਰੇ ਨਾਲ ਕੱਢ ਦਿੰਦਾ ਯਾਰ ਆਹ।
ਆਹ ਟੋਕਰਾ ਨਾਲ ਕੱਢ ਦੇ।
ਪੰਜ ਕਨਾ ਟੋਕਰੇ ਨਾਲ।
ਆਹ ਤਾਂ ਬੜਾ ਬੁਰਾ ਹਾਲ ਹੋ ਜੂ ਵਾਹਣ ਦਾ।
ਹੋਰ ਵਾਹਣ ਦਾ ਵੀ, ਨਾਲੇ ਊਂ ਵੀ ਇੱਥੋਂ ਨਿਕਲਣੀ ਹੈਗੇ, ਨਿਕਲਦੀ ਇੱਥੋਂ।